ਤੁਹਾਡਾ ਕਹਿਣਾ ਹੈ, ਸਾਫ਼ ਕਹਿਣਾ ਹੈ ਕਿ ਇਹ ਬਾਬੇ ਜੋ ਹੈਗੇ ਨੇ, ਪਾਸਟਰ ਨੇ, ਇਹ ਫਰਜ਼ੀ ਨੇ? ਤੁਹਾਡੇ ਸ਼ਬਦ ਇਹ ਆ ਤੁਹਾਡਾ।
ਭਾਜੀ, ਇਹ 100% ਫਰਾਡ ਹੈ।
ਹੂੰ
ਠੀਕ ਹੈ ਨਾ? ਤੁਸੀਂ ਫਰਜ਼ੀ ਕਹਿ ਰਹੇ ਹੋ, ਮੈਂ ਇਹਨਾਂ ਨੂੰ ਫਰਾਡ ਕਹਿ ਰਿਹਾ। They are fraud. ਇਹ ਜਿਹੜੇ ਕੰਮ ਕਰ ਰਹੇ ਹੈ, ਉਸ ਵਿੱਚ ਕੋਈ ਵੀ ਸੱਚਾਈ ਨਹੀਂ ਹੈ।
ਹੂੰ ਤੁਹਾਨੂੰ ਇਹ ਸਾਬਤ ਕਰਨਾ ਪੈਣਾ ਕਿਵੇਂ ਫਰਾਡ ਨੇ।
ਭਾਜੀ, ਸਾਬਿਤ ਮੈਂ ਤੁਹਾਡੇ ਨਾਲ ਤਾਂ ਹੁਣੇ ਕਰ ਦੇਣਾ ਤੁਹਾਡੇ ਨਾਲ ਸਾਬਿਤ ਹੈ, ਕੋਈ ਬਹੁਤ ਦੂਰ ਦੀ ਗੱਲ ਨਹੀਂ ਆ।
ਹੂੰ
ਅੰਕੁਰ ਨਰੂਲਾ ਜੀ ਦੇ ਆਪਣੇ ਪੇਜੇਸ ਹੈ, ਆਪਣੀ YouTube videos ਆ ਜਿਹੜੀਆਂ ਇਹਨਾਂ ਨੇ ਪਾਈਆਂ, ਜਿਸ ਵਿੱਚ ਹਰ ਤਰੀਕੇ ਦੀ ਬਿਮਾਰੀ ਦਾ ਇਲਾਜ ਕਰ ਰਹੇ ਹੈ।
ਹੂੰ ਹੂੰ
ਠੀਕ ਹੈ ਨਾ? ਕੋਈ ਬੰਦਾ ਭਾਵੇਂ ਕੋਈ ਵੀ ਬਿਮਾਰੀ, ਇੱਕ ਬਿਮਾਰੀ ਦੀ ਗੱਲ ਨਹੀਂ ਮੈਂ ਕਰ ਰਿਹਾ ਕਿ ਇਹਨਾਂ ਦੀ ਕੋਈ ਸਪੈਸ਼ਲਾਈਜੇਸ਼ਨ ਹੈ, ਕੋਈ ਵੀ ਬਿਮਾਰੀ ਦਾ ਇਲਾਜ ਆਪਣੇ ਮੰਤਰਾਂ ਨਾਲ ਜਾਂ ਆਪਣੇ ਅਨੋਇੰਟਿਡ ਆਇਲ ਨਾਲ ਕਰ ਰਹੇ ਹੈ।
ਹੂੰ ਹੂੰ ਹੂੰ
ਤੁਸੀਂ ਪੜ੍ਹੇ ਲਿਖੇ ਹੋ, is that possible?
ਹੂੰ ਨਹੀਂ।
ਨਹੀਂ ਪੋਸੀਬਲ ਨਾ।
ਹੂੰ ਹੂੰ
ਫਿਰ ਇਹ ਕਿਵੇਂ ਹੋ ਰਿਹਾ? ਹੁਣ ਤੁਸੀਂ ਬਿਮਾਰ ਹੋਵੋਗੇ, ਤੁਸੀਂ ਡਾਕਟਰ ਕੋਲ, ਤੁਹਾਡਾ ਸੋਚੋ ਆਪਾਂ ਗਿਰ ਗਏ, ਸਾਡੀ ਬਾਂਹ ਟੁੱਟ ਗਈ, ਤੁਸੀਂ ਆਰਥੋਪੈਡਿਸ਼ਨ ਕੋਲ ਜਾਓਗੇ ਕਿ ਤੁਸੀਂ ਡੇਰੇ ਜਾਓਗੇ?
ਹੂੰ ਹੂੰ
ਮੈਨੂੰ ਤੁਸੀਂ ਇਸ ਗੱਲ ਦਾ ਜਵਾਬ ਦਿਓ।
ਮੈਂ ਤਾਂ ਡਾਕਟਰ ਕੋਲ ਜਾਊਂਗਾ ਫਸਟ, ਮੇਰੀ ਪ੍ਰੈਫਰੈਂਸ।
ਡਾਕਟਰ ਕੋਲ ਜਾਓਗੇ ਨਾ? ਕਿਉਂ ਜਾਓਗੇ?
ਹੂੰ
ਪ੍ਰੈਫਰੈਂਸ ਨਹੀਂ ਹੈ ਭਾਜੀ, it is not a preference.
ਹੂੰ
Doctor is authorised. ਜਿਹੜਾ ਆਪਣਾ ਨੈਸ਼ਨਲ ਮੈਡੀਕਲ ਮਿਸ਼ਨ ਹੈ, ਉਹ ਸਿਰਫ ਜੇ ਕਿਸੇ ਨੇ ਕੋਈ ਵੀ ਮੈਡੀਕਲ ਚੀਜ਼ ਪ੍ਰੈਕਟਿਸ ਕਰਨੀ ਹੈ, ਕੋਈ ਉਹਨੇ ਇਲਾਜ ਕਰਨਾ ਹੈ, ਭਾਵੇਂ ਉਹ ਐਲੋਪੈਥਿਕ ਕਰ ਰਿਹਾ ਹੈ, ਉਹਦੇ ਵਾਸਤੇ ਉਹਨੂੰ MBBS degree ਕਰਨੀ ਪਏਗੀ, ਆਯੁਰਵੈਦਿਕ ਕਰ ਰਿਹਾ ਹੈ, BMS ਕਰਨੀ ਪਏਗੀ, ਕੋਈ ਯੂਨਾਨੀ ਕਰ ਰਿਹਾ, ਉਹਨੂੰ ਆਪਣੀ ਡਿਗਰੀ ਕਰਨੀ ਪਏਗੀ।
ਹੂੰ
ਉਹ ਆਪਣੀ ਮੈਡੀਕਲ ਡਿਗਰੀ ਤੋਂ ਬਾਅਦ ਆਪਣਾ ਜਿਹੜਾ ਉਹ ਚੀਜ਼ ਮੈਡੀਕਲ ਚੀਜ਼ ਪ੍ਰੈਕਟਿਸ ਕਰ ਸਕਦਾ ਹੈ।
ਹੂੰ
ਉਹਨੂੰ ਲਾਇਸੈਂਸ ਚਾਹੀਦਾ ਹੈ, ਪੰਜਾਬ ਮੈਡੀਕਲ ਕਾਉਂਸਲ ਨਾਲ ਉਹਨੂੰ ਰਜਿਸਟਰ ਹੋਣਾ ਪਏਗਾ ਕਿ ਮੈਂ ਆਹ ਜਿਹੜਾ ਮੈਡੀਸਨ ਮੈਂ ਪ੍ਰੈਕਟਿਸ ਕਰ ਰਿਹਾ ਤੇ ਆਹ ਮੇਰੀ ਸਰਟੀਫਿਕੇਸ਼ਨ ਹੈ।
ਹੂੰ ਹੂੰ ਹੂੰ
ਠੀਕ ਹੈ? ਇਹ ਕਿਹਦੇ ਨਾਲ ਸਰਟੀਫਾਈਡ ਹੈ ਜੀ? ਹਾਊ ਇਹਨਾਂ ਨੂੰ ਕਿਹਨੇ ਆਥੋਰਾਈਜ਼ ਕੀਤਾ ਹੈ ਲੋਕਾਂ ਦਾ ਇਲਾਜ ਕਰਨ ਵਾਸਤੇ? They are not authorised.
ਹੂੰ
ਇਹਨਾਂ ਨੂੰ they have no authorisation at all.
ਹੂੰ
ਲੇਕਿਨ ਲੋਕੀ ਤਾਂ ਨਹੀਂ, ਦੇਖੋ, ਇਹ ਕੋਈ ਇਲਾਜ ਕਰ ਹੀ ਨਹੀਂ ਰਹੇ। That is the point.
ਹੂੰ ਅੱਛਾ, ਇਹ ਜਿਹੜੇ ਚਰਚ ਵਿੱਚ ਹੈਗੇ, ਅੰਕੁਰ ਨਰੂਲਾ ਚਰਚ ਦੀ ਮੈਂ ਗੱਲ ਕਰਾਂ, ਪਾਸਟਰ ਵਜਿੰਦਰ ਦੀ ਕਰਾਂ, ਖੋਜੋਵਾਲ ਦੀ ਕਰਾਂ ਜਾਂ ਫਿਰ ਹੋਰ ਚਰਚਸ ਨੇ ਜੋ ਅੰਮ੍ਰਿਤਸਰ ਦੀਆਂ ਨੇ, ਉਹ ਕਹਿੰਦੇ ਸਾਡੇ ਪ੍ਰੇਅਰ ਦੇ ਨਾਲ ਇਹ ਠੀਕ ਹੁੰਦੇ ਨੇ, ਖੁਦਾ ਇਹਨਾਂ ਨੂੰ ਠੀਕ ਕਰਦਾ ਹੈ, ਅਸੀਂ ਤਾਂ ਪ੍ਰੇਅਰ ਕਰਨ ਵਾਲੇ ਆ ਤੇ ਜੋ ਲੋਕ ਆਉਂਦੇ ਨੇ ਉਹ ਠੀਕ ਹੁੰਦੇ ਨੇ, ਉਹ ਆਪਣੇ ਟੈਸਟੀਮਨੀ ਵੀ ਦਿੰਦੇ ਨੇ। ਫਿਰ ਜਿਹੜੇ ਲੋਕ ਸਵਾਲ ਚੱਕ ਰਹੇ ਨੇ, ਜਿਵੇਂ ਤੁਸੀਂ ਸਵਾਲ ਚੱਕ ਰਹੇ ਹੋ, ਉਹ ਇਹ ਪ੍ਰੂਫ ਕਰਨ ਕਿ ਇਹ ਚੀਜ਼ ਕਿਉਂ ਨਹੀਂ ਹੋ ਸਕਦੀ।
ਭਾਜੀ ਦੇਖੋ, ਜਿਵੇਂ ਮੈਂ ਤੁਹਾਨੂੰ ਪਹਿਲਾਂ ਕਿਹਾ, ਟੈਸਟੀਮਨੀ ਨਾਲ ਮੈਂ ਕਿਸੇ ਟੈਸਟੀਮਨੀ ਦਾ ਕੋਈ ਵਿਸ਼ਵਾਸ ਨਹੀਂ ਕਰਦਾ, ਠੀਕ ਹੈ ਨਾ?
ਹੂੰ
ਕੋਈ ਵੀ ਬੰਦਾ, ਦੇਖੋ, ਬੰਦੇ ਦਾ ਅੱਜਕੱਲ੍ਹ ਇਮਾਨ ਸਾਰਿਆਂ ਦਾ ਸੇਲ ਤੇ ਲੱਗਾ ਹੋਇਆ।
ਹੂੰ
ਕੋਈ ਵੀ ਬੰਦਾ ਪੈਸੇ ਖਾਤਰ ਹੀ, ਤੁਸੀਂ 1000 ਰੁਪਇਆ ਕਿਸੇ ਨੂੰ ਦੇ ਦਿਓ, ਉਹਨੂੰ ਘੰਟੇ ਵਾਸਤੇ ਜੋ ਮਰਜ਼ੀ ਬੁਲਵਾ ਲਓ, ਠੀਕ ਹੈ ਨਾ?
ਹੂੰ
ਜਿਹੜੇ ਕੋਈ ਬਿਮਾਰੀ ਇਹਨਾਂ ਨੇ ਠੀਕ ਕੀਤੀ ਹੈ, ਮੈਂ ਇਹਨਾਂ ਨੂੰ ਬੁਲਾਨਾ। ਜੇ ਤੁਸੀਂ ਕੋਈ ਅਸਲੀ ਚ ਜੇ ਤੁਸੀਂ ਕੋਈ ਬਿਮਾਰੀ ਠੀਕ ਕਰ ਸਕਦੇ ਹੋ, ਸਾਹਮਣੇ ਆਓ। ਜਿਹੜੇ ਸਾਡੇ ਕੁਆਲੀਫਾਈਡ ਡਾਕਟਰਸ ਆਣਗੇ, ਉਹ ਪਹਿਲਾਂ ਦੇਖਣਗੇ ਬੰਦੇ ਦੀ ਕੀ ਬਿਮਾਰੀ ਹੈ, ਕੀ ਐਕਸਟੈਂਟ ਹੈ, ਤੇ ਤੁਸੀਂ ਉਹਨਾਂ ਦੇ ਸਾਹਮਣੇ 1 ਸੈਕਿੰਡ ਦੇ ਵਿੱਚ ਠੀਕ ਕਰਕੇ ਦਿਖਾਓ।
ਹੂੰ
ਜੇ ਤੁਸੀਂ ਕਰਕੇ ਦਿਖਾਓਗੇ, ਸਭ ਤੋਂ ਪਹਿਲਾਂ ਮੈਂ ਕਨਵਰਟ ਹੋਊਂਗਾ।
ਹੂੰ ਮਤਲਬ ਤੁਸੀਂ ਸਿੱਧਾ ਖੁੱਲਾ ਚੈਲੰਜ ਕਰ ਰਹੇ ਹੋ ਕਿ ਜੇਕਰ ਉਹ ਕਰ ਦੇਣਗੇ ਤੇ ਤੁਸੀਂ ਕਨਵਰਟ ਹੋਵੋਗੇ।
ਖੁੱਲਾ ਚੈਲੰਜ ਹੈ ਭਾਜੀ, ਮੈਂ ਕਨਵਰਟ ਹੋਊਂਗਾ, ਆਪਣੇ ਬੱਚਿਆਂ ਨੂੰ ਵੀ ਕਨਵਰਟ ਕਰਾ ਦਾਂਗਾ ਯਾਰ। ਇਹ ਤਾਂ ਫਿਰ ਤਾਂ ਕੁਦਰਤ ਦਾ ਕਰਿਸ਼ਮਾ ਹੋ ਗਿਆ ਨਾ, ਫਿਰ ਤਾਂ ਰੱਬ ਦੀ ਬਖਸ਼ ਹੋ ਗਈ ਜੇ ਕੋਈ ਮਿਰੇਕਲ ਕਰ ਰਿਹਾ।
ਹੂੰ ਹੂੰ
ਤੁਸੀਂ ਕੋਈ, ਮੈਂ ਤਾਂ ਦੇਖੋ ਆਪਣੀ ਜ਼ਿੰਦਗੀ 'ਚ ਕੋਈ ਮਿਰੇਕਲ ਇਦਾਂ ਦਾ ਦੇਖਿਆ ਨਹੀਂ, ਪਰ ਜੇ ਕੋਈ ਅਸਲੀ 'ਚ ਇਦਾਂ ਦਾ ਮਿਰੇਕਲ ਕਰ ਰਿਹਾ ਕਿ ਜਿਹੜਾ ਕੋਈ ਬੰਦਾ 10 ਸਾਲਾਂ ਤੋਂ ਚੱਲ ਨਹੀਂ ਪਾਇਆ, ਉਹਨੂੰ ਇਹਨਾਂ ਨੇ 1 ਮਿੰਟ ਵਿੱਚ ਖੜਾ ਕਰਤਾ, ਜ਼ਰੂਰ ਮਤਲਬ।
ਹੂੰ ਹੂੰ ਉਹ ਤਾਂ ਕਹਿੰਦੇ ਖੁਦਾ ਦੇ ਸ਼ਬਦਾਂ ਦੇ ਵਿੱਚ ਮਿਰੇਕਲ ਹੈ, ਸਾਡੇ ਵਿੱਚ ਨਹੀਂ। ਕਹਿੰਦੇ ਸਾਡੇ ਵਿੱਚ ਕੁਝ ਨਹੀਂ ਹੈ, ਅਸੀਂ ਤਾਂ ਪ੍ਰਾਰਥਨਾ ਕਰਦੇ ਹਾਂ ਤੇ ਪ੍ਰਾਰਥਨਾ ਦੇ ਨਾਲ ਹੀ ਹੁੰਦਾ।
ਭਾਜੀ ਦੇਖੋ, ਜੇ ਖੁਦਾ ਨੇ ਠੀਕ ਕਰਨਾ ਹੁੰਦਾ, ਖੁਦਾ ਉਹਨੂੰ ਬਿਮਾਰੀ ਨਾ ਦਿੰਦਾ, ਖੁਦਾ ਆਪੇ ਠੀਕ ਕਰ ਦਿੰਦਾ।
ਹੂੰ
ਇਹਨਾਂ ਦੀ ਕੋਈ ਜ਼ਰੂਰਤ ਨਹੀਂ ਸੀਗੀ। ਇਹੀ ਕਰ ਰਹੇ, ਖੁਦਾ ਨਹੀਂ ਕਰ ਰਿਹਾ।
ਹੂੰ ਪਾਸਟਰ ਤਾਂ ਆਪ ਕਹਿੰਦੇ ਨੇ ਕਿ ਬਈ ਜਿਹੜਾ ਬੰਦਾ ਸਾਨੂੰ ਬੰਦਾ ਲਿਆ ਕੇ ਦੇ ਦੇਵੇ ਕਿ ਬਈ ਇਹਨੂੰ ਪੈਸੇ ਦੇ ਕੇ ਅਸੀਂ ਧਰਮ ਕਨਵਰਜ਼ਨ ਕੀਤਾ ਹੈ, ਅਸੀਂ ਉਸੇ ਦਿਨ ਤੋਂ ਮਿਨਿਸਟਰੀਆਂ ਬੰਦ ਕਰ ਦਾਂਗੇ। ਕੋਈ ਬੰਦਾ ਲਿਆ ਕੇ ਤਾਂ ਦਿਖਾਵੇ। ਅੰਕੁਰ ਨਰੂਲਾ ਮਿਨਿਸਟਰੀ, ਬਜਿੰਦਰ ਮਿਨਿਸਟਰੀ, ਦੂਜੀਆਂ ਮਿਨਿਸਟਰੀਆਂ ਇਹ ਖੁੱਲ੍ਹੇਆਮ ਚੈਲੰਜ ਕਰਦੀਆਂ ਨੇ ਕਿ ਲਿਆ ਕੇ ਦਿਖਾ ਦਿਓ ਜੇ ਕੀਤਾ ਇਦਾਂ ਦਾ ਕੋਈ।
ਭਾਜੀ ਦੇਖੋ ਜ਼ਰੂਰ, ਭਾਜੀ ਦੇਖੋ, ਇਹ ਤਾਂ ਕਈ ਦਾਅਵੇ ਕਰਦੀਆਂ, ਤਾਂ ਇਹ ਵੀ ਦਾਅਵੇ ਕਰਦੀਆਂ ਸੀ ਕੈਂਸਰ ਠੀਕ ਕਰਦੇ ਆ। ਇਹਨਾਂ ਦੇ ਦਾਅਵਿਆਂ ਦੇ ਵਿੱਚ ਕੋਈ ਸੈਂਸ ਨਹੀਂ ਹੈ, ਕੋਈ ਕ੍ਰੈਡੀਬਿਲਿਟੀ ਨਹੀਂ ਹੈ।
ਨਹੀਂ, ਤੁਸੀਂ ਵੀ ਤਾਂ ਮਤਲਬ ਜਿਸ ਤਰੀਕੇ ਨਾਲ ਤੁਸੀਂ ਕਹਿ ਰਹੇ ਹੋ ਕਿ ਧਰਮ ਪਰਿਵਰਤਨ ਇਹ ਧੱਕੇ ਨਾਲ ਕਰਾਉਂਦੇ ਨੇ, ਪੈਸਾ ਦੇ ਕੇ ਕਰਾਉਂਦੇ ਨੇ, 25-25 ਲੱਖ ਰੁਪਇਆ ਦੇ ਕੇ ਕਰਾਉਂਦੇ ਨੇ, ਫਿਰ ਉਹ ਕਹਿੰਦੇ ਵੀ ਸਾਬਤ ਕਰ ਦਿਓ, ਅਸੀਂ ਤਾਂ ਮੰਨਣ ਨੂੰ ਤਿਆਰ ਹਾਂ।
ਅਸੀਂ ਦੇਖੋ ਬਿਲਕੁਲ ਭਾਜੀ, ਅਸੀਂ ਸਾਬਿਤ ਕਰਨ ਦੀ ਵੀ ਪੂਰੀ ਪੂਰੀ ਕੋਸ਼ਿਸ਼ ਕਰਾਂਗੇ। ਅਸੀਂ ਤਾਂ ਹੀ ਕੈਸ਼ ਪ੍ਰਾਈਜ਼ ਇਨਾਮ ਜਿਹੜਾ ਹੈ ਅਨਾਉਂਸ ਕੀਤਾ ਹੈ।
ਹੂੰ
ਜਿਹੜੇ ਬੰਦੇ ਸਾਹਮਣੇ ਆਣਗੇ, ਆਪਾਂ ਉਹਨਾਂ ਦੀ ਆਇਡੈਂਟੀਟੀ ਗੁਪਤ ਰੱਖਾਂਗੇ, ਬਟ ਉਹਨਾਂ ਦੀ ਸਟੋਰੀ ਅਸੀਂ ਜਨਤਕ ਕਰਾਂਗੇ ਤਾਂ ਕਿ ਸਾਰੀ ਦੁਨੀਆ ਨੂੰ ਪਤਾ ਲੱਗੇ ਅਸਲੀ 'ਚ ਕੀ ਹੋ ਰਿਹਾ।
ਹੂੰ
ਬਿਨਾਂ ਪੈਸੇ ਦੀ ਤਾਕਤ ਦੇ ਇਦਾਂ ਦੀ ਕੋਈ ਰਿਲੀਜੀਅਸ ਕਨਵਰਜਨ ਨਹੀਂ ਹੋ ਸਕਦੀ। ਤੇ ਜੇ ਜਿਹੜੇ ਅਸਲੀ ਕ੍ਰਿਸਚੀਅਨਸ ਹੈ, ਜਿਨ੍ਹਾਂ ਨੇ ਪ੍ਰੋਟੈਸਟੈਂਟ ਕੈਥੋਲਿਕ ਕ੍ਰਿਸਚੀਅਨ ਹੈ, ਜਿਨ੍ਹਾਂ ਨੇ ਇੰਨੇ ਵੱਡੇ ਵੱਡੇ ਸ਼ਹਿਰ ਨੂੰ ਐਜੂਕੇਸ਼ਨਲ ਇੰਸਟੀਟਿਊਸ਼ਨ, ਸੀਐਮਸੀ ਵਰਗੇ ਹਸਪੀਟਲਸ ਦਿੱਤੇ ਹੈ, ਜੇ ਉਹ ਇਦਾਂ ਦੀ ਕਨਵਰਜਨ ਨਹੀਂ ਕਰਾ ਰਹੇ, ਇਦਾਂ ਦੇ ਮੈਜੀਕਲ ਮਿਰੇਕਲਸ ਨਹੀਂ ਕਰ ਰਹੇ, ਇਹਨਾਂ ਨੂੰ ਕੋਈ ਰਾਈਟ ਨਹੀਂ ਹੈ ਕਿ ਕਰਨ।
ਹੂੰ ਹੂੰ ਬੋਲੇ ਤੁਸੀਂ ਨਾਮ ਸਿੱਧਾ ਲਓ, ਤੁਸੀਂ ਨਾਮ ਸਿੱਧਾ ਲਓ, ਕੌਣ ਹੈ, ਕਿਹੜੇ ਬੰਦੇ ਇਸ ਤਰੀਕੇ?
ਭਾਜੀ ਅਸੀਂ ਦੇਖੋ, we don't want to target any particular ਡੇਰਾ।
ਹੂੰ
ਹਰ ਡੇਰਾ ਜਿਹੜਾ ਹੈਗਾ ਇਹੀ ਕੰਮ ਕਰ ਰਿਹਾ।
ਹੂੰ
ਆਪਾਂ ਜਲੰਧਰ ਦੀ ਗੱਲ ਕਰ ਲਈ, ਆਪਾਂ ਹੁਣ ਟੌਪ ਜਿਹੜੇ 10 ਜਿਹੜੇ ਡੇਰੇਜ਼ ਹੈਗੇ ਆ ਪੰਜਾਬ ਦੇ ਵਿੱਚ ਜਿਹੜੇ ਆਪਰੇਟ ਕਰ ਰਹੇ ਆ, ਉਹਨਾਂ ਵਿੱਚੋਂ ਨੰਬਰ 1 ਤੇ ਮਿਸਟਰ ਅੰਕੁਰ ਨਰੂਲਾ ਹੈ, ਠੀਕ ਹੈ ਨਾ, ਜਿਨ੍ਹਾਂ ਦਾ ਨੰਬਰ 1 ਡੇਰਾ ਹੈ, ਜਿਹੜੇ ਕੀ ਕਹਿੰਦੇ ਕਿ ਸਾਡੀ ਬਹੁਤ ਜ਼ਿਆਦਾ ਮਾਨਿਅਤਾ ਹੈਗੀ ਹੈ।
ਹੂੰ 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 ਹੂੰ
ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਪ੍ਰੋਫੈਟ ਬਜਿੰਦਰ ਸਿੰਘ ਹੈ, ਉਹ ਤਾਂ ਚਲੋ ਆਊਟ ਆਫ ਪਿਕਚਰ ਹੋ ਗਏ ਹੈ।
ਹੂੰ
ਅੰਮ੍ਰਿਤ ਸੰਧੂ ਹੋ ਗਏ, ਕੰਚਨ ਮਿੱਤਲ ਹੋ ਗਈ, ਹਰਪ੍ਰੀਤ ਸਿੰਘ ਦਿਓਲ ਹੋ ਗਏ, ਸੁਖਪਾਲ ਰਾਣਾ, ਰਮਨ ਹੰਸ, ਗੁਰਨਾਮ ਸਿੰਘ ਖਹਿਰਾ, ਮਨੋਹਰ ਸਿੰਘ, ਫਾਰਿਸ ਮਸੀਹ, ਕਿੰਨੇ ਇਦਾਂ ਦੇ ਡੇਰੇ ਹੈਗੇ ਆ ਜਿਨ੍ਹਾਂ ਨਾਲ ਲੋਕੀ ਐਸੋਸੀਏਟਿਡ ਹੈਗੇ ਆ।
ਹੂੰ
ਤੇ this is nothing but a vote bank. Politician ਇਹਨੂੰ ਐਜ਼ ਅ ਵੋਟ ਬੈਂਕ ਇਹਨੂੰ ਮਿਸਯੂਟਿਲਾਈਜ਼ ਕਰ ਰਹੇ ਆ ਤੇ ਡੈਮੋਕ੍ਰੇਸੀ ਵਾਸਤੇ ਬਹੁਤ ਹੀ ਜ਼ਿਆਦਾ ਵੱਡਾ ਥ੍ਰੈਟ ਬਣ ਗਿਆ।
ਹੂੰ
ਅਸੀਂ ਦੇਖਾਂਗੇ ਜਦੋਂ ਵੀ ਕੋਈ ਇਲੈਕਸ਼ਨ ਹੋਣ ਲੱਗਦੇ ਆ, ਸਾਰੇ ਪੋਲੀਟੀਸ਼ੀਅਨ ਡੇਰੇ ਵਾਲਿਆਂ ਕੋਲ ਭੱਜ ਜਾਂਦੇ, ਠੀਕ ਹੈ ਨਾ।
ਹੂੰ
ਇਹਦਾ ਕੀ ਰੀਜ਼ਨ ਹੈ? ਇਹਨਾਂ ਦਾ ਰੀਜ਼ਨ ਇੱਕ ਸਿੰਪਲ ਰੀਜ਼ਨ ਹੈ ਕਿ ਜਿਹੜੇ ਡੇਰੇ ਨੂੰ ਜਿਹੜੇ ਬੰਦੇ ਫੋਲੋ ਕਰਦੇ ਆ, ਉਹਨਾਂ ਨੇ ਵੋਟ ਆਪਣੇ ਡੇਰਾ ਹੈੱਡ ਦੇ ਆਧਾਰ ਤੇ ਪਾਣੀ ਹੈ।
ਹੂੰ
ਜਿਹਨੇ ਉਹਨੇ ਕਹਿਤਾ ਕਿ ਇਹਨੂੰ ਵੋਟ ਪਾਓ, ਉਹਨੂੰ ਪਾਣੀ ਹੈ।
ਹੂੰ
ਉਹਨਾਂ ਨੇ ਇਹ ਨਹੀਂ ਦੇਖਣਾ ਕਿ ਬੰਦੇ ਦੇ ਕਿਆ ਕ੍ਰੀਡੈਂਸ਼ੀਅਲਸ ਹੈ, ਉਹ ਕਿਹੜੀ ਪਾਰਟੀ ਤੋਂ ਹੈ, ਉਹ ਕੀ ਕਰੇਗਾ, ਉਹਨਾਂ ਨੇ ਉਹਨੂੰ ਵੋਟ ਪਾਣੀ ਹੈ। ਹੁਣ ਜੇ ਆਪਾਂ ਜਲੰਧਰ ਦੀ ਗੱਲ ਕਰੀਏ, ਜੇ ਆਪਾਂ ਸੋਚੋਗੇ ਇੱਕ ਜੇ ਕੋਈ ਪਾਰਟਿਕੂਲਰ ਸਮੁਦਾਇ ਹੈ ਜਿਹੜਾ ਮੈਜੋਰਟੀ ਵਿੱਚ ਆ ਗਿਆ, ਜਿਹੜਾ ਇੱਕੋ ਹੀ ਬੰਦੇ ਨੂੰ ਵੋਟ ਪਾਏਗਾ, ਕੀ ਇੱਥੇ ਇਲੈਕਸ਼ਨ ਕਰਾਉਣ ਦੀ ਕੋਈ ਸੈਂਸ ਵੀ ਹੈ?
ਹੂੰ ਹੂੰ
ਫਿਰ ਇਲੈਕਸ਼ਨ ਕਰਾਉਣ ਦੀ ਕੋਈ ਸੈਂਸ ਹੀ ਨਹੀਂ ਰਹਿੰਦੀ।
ਹੂੰ ਹੂੰ
ਜੇ ਸਾਰੇ ਲੋਕਾਂ ਨੇ ਇੱਕੋ ਹੀ ਬੰਦੇ ਨੂੰ ਵੋਟ ਪਾਣੀ ਹੈ, ਪਹਿਲਾਂ ਹੀ ਡਿਸਾਈਡ ਹੋ ਗਿਆ, ਤੇ ਤੁਸੀਂ ਉਹਨਾਂ ਨੂੰ ਜਾ ਕੇ ਪੁੱਛ ਲਓ, ਭਾਜੀ ਕਿਹਨੂੰ ਐਮਪੀ ਬਣਾਉਣਾ ਹੈ, ਕਿਹਨੂੰ ਐਮਐਲਏ ਬਣਾਉਣਾ ਹੈ, ਕਿਹਨੂੰ ਸਰਪੰਚ ਬਣਾਉਣਾ ਹੈ, ਕਿਹਨੂੰ ਕਾਉਂਸਲਰ ਬਣਾਉਣਾ ਹੈ, ਫਿਰ ਇਲੈਕਸ਼ਨ ਕਰਾਉਣ ਦੀ ਲੋੜ ਹੀ ਨਹੀਂ ਰਹੇਗੀ।
ਹੂੰ
ਤੇ ਹਰ ਡੇਰੇ ਨਾਲ ਇੰਨੇ ਬੰਦੇ ਐਸੋਸੀਏਟਿਡ ਹੈ ਕਿ ਤੁਸੀਂ ਇਹ ਦੇਖਿਆ ਹੋਏਗਾ ਸਾਡੇ ਪੋਲੀਟੀਸ਼ੀਅਨ ਜਿਹੜੇ ਹੈਗੇ ਆ, ਉਹਨਾਂ ਨੇ ਕੋਈ ਡਿਵੈਲਪਮੈਂਟ ਮੁੱਦਾ ਚੱਕਣਾ ਹੀ ਬੰਦ ਕਰਤਾ ਹੈ, because ਉਹਨਾਂ ਨੂੰ ਪਤਾ ਹੈ ਕਿ ਇਲੈਕਸ਼ਨ ਜਿੱਤਣ ਵਾਸਤੇ ਹੁਣ ਡਿਵੈਲਪਮੈਂਟ ਦੀ ਗੱਲ ਕਰਨ ਦੀ ਕੋਈ ਲੋੜ ਨਹੀਂ, ਕੋਈ ਕ੍ਰਿਟੀਕਲ ਮੁੱਦਾ ਛੇੜਨ ਦੀ ਲੋੜ ਨਹੀਂ, ਸਿਰਫ ਪੈਸੇ ਇਕੱਠੇ ਕਰੋ, ਡੇਰੇ ਵਾਲਿਆਂ ਨਾਲ ਜਾ ਕੇ ਬੋਲੀਆਂ ਲਾਉਂਦੇ ਆ ਉੱਥੇ, ਜਿਹੜਾ ਬੋਲੀ ਵਿੱਚ ਜਿੱਤਦਾ ਉਹ ਸਾਰੀ ਵੋਟਾਂ ਲੈ ਜਾਂਦਾ।
ਡੇਰੇ ਦੇ ਵਿੱਚ ਬੋਲੀਆਂ ਲੱਗਦੀਆਂ ਨੇ ਤੇ ਕਿਸ ਡੇਰੇ ਦੇ ਵਿੱਚ ਇਹ ਚੀਜ਼, ਕਿਸ ਡੇਰੇ ਵਿੱਚ ਵੋਟ ਜਿਹੜਾ ਹੈਗਾ ਪਵਾਏ ਜਾਂਦੇ ਪੈਸੇ ਦੇ ਕੇ?
ਭਾਜੀ ਸਾਰੇ ਡੇਰੇ ਦੇਖੋ, ਜਿੰਨੇ ਡੇਰੇ ਆ ਭਾਜੀ, ਸਾਰਾ ਜਿਹੜਾ ਡੇਰਾ ਹੈਗਾ, ਤੁਸੀਂ ਦੇਖ ਲਓ ਪੰਜਾਬ ਦਾ ਕਿਹੜਾ ਡੇਰਾ ਜਿੱਥੇ ਪੋਲੀਟੀਸ਼ੀਅਨਸ ਨਹੀਂ ਜਾਂਦੇ।
ਕੋਈ ਐਸਾ ਡੇਰਾ ਹੈ ਕਿ ਜਿੱਥੇ ਪੋਲੀਟੀਸ਼ੀਅਨਸ ਨਹੀਂ ਜਾਂਦੇ?
ਤੇ ਉੱਥੇ ਵੋਟਾਂ ਮੰਗਣ ਜਾਂਦੇ ਨੇ ਪੋਲੀਟੀਸ਼ੀਅਨ?
ਭਾਜੀ, ਵੋਟਾਂ ਮੰਗਣ ਨਹੀਂ, ਵੋਟਾਂ ਖਰੀਦਣ ਜਾਂਦੇ, ਮੰਗਣ ਵੀ ਨਹੀਂ ਜਾਂਦੇ। ਮੰਗਣਾ ਤਾਂ ਹੁੰਦਾ ਕਿ ਤੁਸੀਂ ਮੈਰਿਟ ਤੇ ਮੰਗੋਗੇ, ਭਾਜੀ ਮੈਂ 5 ਸਾਲ ਚੰਗਾ ਕੰਮ ਕਰਾਂਗਾ, ਆਹ ਮੈਂ ਸੋਸ਼ਲ ਸਰਵਿਸ ਕਰਾਂਗਾ, ਆਹ ਮੈਂ ਕੰਮ ਕਰਾਂਗਾ, ਐਵੇਂ ਐਵੇਂ ਮੈਂ ਆਪਣਾ ਸਾਡਾ ਜਿਹੜਾ ਹੈਗਾ ਅਸੀਂ ਮੈਨੀਫੈਸਟੋ ਬਣਾਇਆ, ਆਹ ਕੰਮ ਕਰਾਂਗੇ। ਉਹ ਨਹੀਂ, ਵੋਟਾਂ ਖਰੀਦਣ ਜਾਂਦੇ। It is ਉਹ ਖਰੀਦੀਆਂ ਜਾ ਰਹੀਆਂ, ਵੇਚੀਆਂ ਜਾ ਰਹੀਆਂ।
ਕੌਣ ਖਰੀਦ ਰਿਹਾ ਹੈ ਤੇ ਕੌਣ ਵੇਚ ਰਿਹਾ ਹੈ?
ਭਾਜੀ, ਪੋਲੀਟੀਸ਼ੀਅਨਸ ਖਰੀਦ ਰਹੇ ਹੈ ਤੇ ਜਿਹੜੇ ਡੇਰੇ ਵਾਲੇ ਉਹ ਵੇਚ ਰਹੇ ਹੈ।
ਤੁਸੀਂ ਪੋਲੀਟੀਕਲ ਤੁਸੀਂ, ਤੁਹਾਡਾ ਕਹਿਣਾ ਹੈ ਕਿ ਜਿੰਨੇ ਇਹ ਚਰਚ ਹੈਗੇ ਨੇ, ਰਮਨ ਹੰਸ ਹੋ ਗਿਆ, ਖੋਜੋਵਾਲ ਹੋ ਗਿਆ, ਅੰਕੁਰ ਨਰੂਲਾ, ਬਜਿੰਦਰ ਇਹ ਵਗੈਰਾ, ਇਹ ਇਹਨਾਂ ਕੋਲ ਕਿਸੇ ਵੀ ਤਰੀਕੇ ਦੀ ਡਿਗਰੀ ਨਹੀਂ, ਇਹ ਮਤਲਬ ਆਪਣੇ ਆਪ ਹੀ ਬਣੇ ਹੋਏ ਪਾਸਟਰ ਨੇ।
ਨੋ ਡਿਗਰੀ ਭਾਜੀ ਇਹਨਾਂ ਦਾ। ਭਾਜੀ ਬਿਲਕੁਲ, ਇਹਨਾਂ ਦਾ ਰੋਮਨ ਕੈਥੋਲਿਕ ਚਰਚ ਨਾਲ।
ਤੁਸੀਂ ਬਹੁਤ ਵੱਡਾ ਗੱਲ ਕਰ ਰਹੇ ਹੋ, ਤੁਸੀਂ ਕਹਿ ਰਹੇ ਹੋ ਕਿ ਵੀ ਇਹ ਫਰਜ਼ੀ ਬਾਬੇ ਨੇ ਇੱਕ ਹਿਸਾਬ ਦਾ ਤੁਸੀਂ ਕਹਿ ਰਹੇ ਹੋ।
ਭਾਜੀ, ਇਹ ਤਾਂ ਬਹੁਤ ਛੋਟੀ ਗੱਲ ਭਾਜੀ ਬਿਲਕੁਲ, ਦੇਖੋ ਇਹ ਫਰਜ਼ੀ ਬਾਬੇ ਅੱਜ ਦੇ ਜ਼ਮਾਨੇ ਵਿੱਚ ਸਾਰਾ ਕੰਮ ਕਿਵੇਂ ਚੱਲ ਰਿਹਾ, ਮੈਂ ਆਪ ਹੈਰਾਨ ਹਾਂ।
ਹੂੰ
ਠੀਕ ਹੈ ਨਾ, ਇਹ ਜਿਹੜਾ ਇੱਕ ਧਰਮ ਦੇ ਨਾਮ ਤੇ ਧੰਦਾ ਕੀਤਾ ਜਾ ਰਿਹਾ ਹੈ, ਤੇ ਇਹ ਤਾਂ ਮੈਂ ਤਾਂ ਆਪ ਹੈਰਾਨ ਹਾਂ। How is ਦਿਸ ਅੱਜ ਦੀ ਸੁਸਾਇਟੀ ਜਿਹੜੀ ਸਾਇੰਟੀਫਿਕ ਸੁਸਾਇਟੀ ਹੈ, ਜਿੱਥੇ ਹਰ ਬੰਦੇ ਕੋਲੇ ਐਕਸੈਸ ਹੈ ਟੂ ਨੌਲੇਜ, ਹਨਾ, ਉਸ ਵਿੱਚ ਇਹ ਕੰਮ ਕਿਵੇਂ ਚੱਲ ਸਕਦਾ?
ਹੂੰ ਹੂੰ
ਆਮ ਸਰਪ੍ਰਾਈਜ਼ਡ। ਇਲਾਜ ਮੰਨਣ ਨਾਲ ਨਹੀਂ ਹੁੰਦਾ, ਇਲਾਜ ਹੋਣ ਨਾਲ ਹੁੰਦਾ।
ਹੂੰ ਹੂੰ
ਮੰਨ ਤਾਂ ਜੋ ਮਰਜ਼ੀ ਲਓ। ਤੁਸੀਂ ਇੱਕ ਕੈਂਸਰ ਵਾਲੇ ਬੰਦੇ ਨੂੰ ਕਿਹਾ ਤੇਰਾ ਕੈਂਸਰ ਹਟ ਗਿਆ, ਉਹ ਮੰਨ ਗਿਆ।
ਹੂੰ
ਕੀ ਉਹਦਾ ਕੈਂਸਰ ਹਟਿਆ? ਨਹੀਂ ਹਟਿਆ। ਕੈਂਸਰ ਹਟਿਆ ਕਿ ਨਹੀਂ, ਉਹ ਪੈਟ ਸਕੈਨ ਦੱਸੇਗਾ।
ਪਰ ਜਿਹੜੇ ਲੋਕ ਉਸ ਜਗ੍ਹਾ ਦੇ ਉੱਪਰ ਜਾਂਦੇ ਨੇ, ਜਾ ਕੇ ਕਹਿੰਦੇ ਨੇ ਕਿ ਬਈ ਅਸੀਂ ਇੰਨੇ ਚਿਰ ਤੋਂ ਆ ਰਹੇ ਹਾਂ ਚਰਚ, ਸਾਨੂੰ ਇੰਨੀ ਬਿਮਾਰੀ ਸੀਗੀ, ਪਰ ਚਰਚ ਆਉਣ ਤੋਂ ਬਾਅਦ ਸਾਡੀ ਬਿਮਾਰੀ ਖਤਮ ਹੋ ਗਈ, ਕਿਉਂ ਫਿਰ ਝੂਠ ਬੋਲ ਰਹੇ ਨੇ?
ਭਾਜੀ ਦੇਖੋ, ਕੁਝ ਸਮਾਲ ਮਾਈਨੋਰਿਟੀ ਆਫ ਲੋਕ ਹੋਣਗੇ ਜਿਨ੍ਹਾਂ ਦੀ ਆਪਣੇ ਆਪ ਹੀ ਬਿਮਾਰੀ ਠੀਕ ਹੋ ਜਾਂਦੀ ਹੈ, ਉਹ ਸ਼ਾਇਦ ਸੱਚ ਬੋਲ ਰਹੇ ਹੈ।
ਹੂੰ।
ਉਹਨਾਂ ਤੋਂ ਬਾਕੀ ਇਲਾਵਾ ਸਾਰੇ ਝੂਠ ਬੋਲ ਰਹੇ ਹੈ।